ਉਹ ਮੁੱਖ ਮੰਤਰੀ ਜਿਸ ਦਿਨ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਪੂਰੇ ਵਿਸਥਾਰ ਦੇ ਨਾਲ ਮੈਂ ਇੰਟਰਵਿਊ ਸੁਣੀ ਸੀ, ਜਿਹੜਾ ਕਹਿੰਦਾ ਸੀ ਕਿ ਮੈਂ ਮਾਸਟਰ ਦਾ ਪੋਤਾ, ਐਨਪੀਐਸ ਦੇ ਵਿੱਚ ਜਿਹੜਾ ਮੁਲਾਜ਼ਮ ਰਿਟਾਇਰ ਹੁੰਦਾ, ਉਹਨੂੰ ਕਿਸੇ ਨੂੰ 1500, ਕਿਸੇ ਨੂੰ 2000 ਪੈਨਸ਼ਨ ਮਿਲਦੀ ਹੈ। ਉਸ ਗੱਲ ਤੋਂ ਅਣਜਾਣ ਨਹੀਂ, ਸਾਰੀ ਡਿਟੇਲ ਉਸ ਨੂੰ ਪਤਾ ਹੈ। ਲੋਕਾਂ ਨੂੰ ਭਰਮਾ ਕੇ ਉਹ ਸੱਤਾ ਦੇ ਵਿੱਚ ਆਇਆ ਹੈ, ਪਰ ਕੋਈ ਗੱਲ ਨਹੀਂ, ਜੇ ਉਹ ਲੋਕਾਂ ਨੂੰ ਭਰਮਾਉਣਾ ਜਾਣਦਾ ਹੈ ਤਾਂ ਲੋਕ ਵੀ ਉਸ ਨੂੰ ਅਕਲ ਦੇਣਾ ਜਾਣਦੇ ਨੇ। ਸੋ ਮੈਂ ਇਹ ਵਹਿਮ ਹੈ ਕਿ ਪੁਰਾਣੀ ਪੈਨਸ਼ਨ ਜਿਹੜੀ ਆ ਪ੍ਰਾਪਤ ਨਹੀਂ ਕੀਤੀ ਜਾ ਸਕਦੀ, ਉਹ ਅੱਜ ਇੱਥੇ ਵਹਿਮ ਕੱਢ ਕੇ ਜਾਇਓ। ਮੈਂ ਉਦਾਹਰਣ ਦਿਆਂਗਾ ਕਿ 2006 ਦੇ ਵਿੱਚ ਸਾਡੀ ਜ਼ਿਲ੍ਹਾ ਪ੍ਰੀਸ਼ਦਾਂ ਦੇ ਅਧੀਨ ਭਰਤੀ ਹੋਈ ਸੀ। ਸਾਨੂੰ ਦੱਸਿਆ ਗਿਆ ਹੈ ਕਿ ਸੰਵਿਧਾਨ ਦੀ 73ਵੀਂ 74ਵੀਂ ਸੋਧ ਦੇ ਮੁਤਾਬਕ ਲੋਕ ਭਲਾਈ ਦੇ ਮਹਿਕਮੇ ਜਿਹੜੇ ਆ, ਉਹ ਸਥਾਨਕ ਸਰਕਾਰਾਂ ਨੂੰ ਸੌਂਪ ਦਿੱਤੇ ਗਏ ਆ ਤੇ ਸੰਵਿਧਾਨ ਦੀ ਸੋਧ ਜਿਹੜੀ ਹੈ, ਇਹਨੂੰ ਉਲਟਾ ਗੇੜਾ ਦੇਣਾ ਕੋਈ ਸੌਖਾ ਕੰਮ ਨਹੀਂ ਹੈ। ਪਰ ਜਿਸ ਦਿਨ ਤੋਂ ਸਾਡੀ ਨਿਯੁਕਤੀ ਹੋਈ, ਉਸੇ ਦਿਨ ਤੋਂ ਲਗਾਤਾਰ ਸੰਘਰਸ਼ਾਂ ਦੇ ਮੈਦਾਨ ਵਿੱਚ ਆ ਗਏ। ਇੱਕ ਦਿਨ ਲਈ ਵੀ ਸਾਡੇ ਪੈਰ ਘਰਾਂ ਵਿੱਚ ਨਹੀਂ ਟਿਕੇ ਤੇ ਲਗਾਤਾਰ 8 ਸਾਲ ਦਾ ਸੰਘਰਸ਼ ਲੜ ਕੇ 2014 ਦੇ ਵਿੱਚ ਸੰਵਿਧਾਨ ਦੀ 73ਵੀਂ 74ਵੀਂ ਸੋਧ ਨੂੰ ਪੁੱਠਾ ਗੇੜਾ ਦਿੱਤਾ ਤੇ ਸਾਰੇ ਦੇ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਸ਼ਾਮਲ ਕਰਾਏ। ਤੇ ਇਹ ਇੱਕ ਉਦਾਹਰਣ ਹੈ। ਜੇ ਕਿਸੇ ਦੇ ਦਿਲ ਸ਼ੰਕਾ ਆ ਕਿ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਸਰਕਾਰ ਨੇ ਨਹੀਂ ਦੇਣੀ, ਤਾਂ ਇੱਥੇ ਹੀ ਛੱਡ ਕੇ ਜਾਓ, ਕਿਉਂਕਿ ਸਾਡੀ ਅਗਵਾਈ ਉਹ ਲੋਕ ਕਰ ਰਹੇ ਨੇ ਜਿਹੜੇ ਸਾਡੇ ਆਪਣੀਆਂ ਧਿਰਾਂ ਦੇ ਵਿੱਚ ਨਹੀਂ, ਵਿਰੋਧੀ ਧਿਰਾਂ ਦੇ ਲੋਕ ਵੀ ਉਹਨਾਂ ਦੇ ਵਿਚਾਰ ਸੁਣਦੇ ਨੇ ਤੇ ਉਹ ਸਾਡੇ ਲਈ ਉਦਾਹਰਣ ਨੇ। ਅਸੀਂ ਵਧਾਈ ਦੇ ਪਾਤਰ ਹਾਂ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਸਾਨੂੰ ਪੁਰਾਣੀ ਪੈਨਸ਼ਨ ਸਾਡੇ ਤੇ ਲਾਗੂ ਹੋਵੇਗੀ, ਕਿਉਂਕਿ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ। ਉਹ ਮੁੱਖ ਮੰਤਰੀ ਜਿਸ ਦਿਨ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਪੂਰੇ ਵਿਸਥਾਰ ਦੇ ਨਾਲ ਮੈਂ ਇੰਟਰਵਿਊ ਸੁਣੀ ਸੀ, ਜਿਹੜਾ ਕਹਿੰਦਾ ਸੀ ਕਿ ਮੈਂ ਮਾਸਟਰ ਦਾ ਪੋਤਾ, ਐਨਪੀਐਸ ਦੇ ਵਿੱਚ ਜਿਹੜਾ ਮੁਲਾਜ਼ਮ ਰਿਟਾਇਰ ਹੁੰਦਾ, ਉਹਨੂੰ ਕਿਸੇ ਨੂੰ 1500, ਕਿਸੇ ਨੂੰ 2000 ਪੈਨਸ਼ਨ ਮਿਲਦੀ ਹੈ। ਉਸ ਗੱਲ ਤੋਂ ਅਣਜਾਣ ਨਹੀਂ, ਸਾਰੀ ਡਿਟੇਲ ਉਸ ਨੂੰ ਪਤਾ ਹੈ। ਲੋਕਾਂ ਨੂੰ ਭਰਮਾ ਕੇ ਉਹ ਸੱਤਾ ਦੇ ਵਿੱਚ ਆਇਆ ਹੈ, ਪਰ ਕੋਈ ਗੱਲ ਨਹੀਂ, ਜੇ ਉਹ ਲੋਕਾਂ ਨੂੰ ਭਰਮਾਉਣਾ ਜਾਣਦਾ ਹੈ ਤਾਂ ਲੋਕ ਵੀ ਉਸ ਨੂੰ ਅਕਲ ਦੇਣਾ ਜਾਣਦੇ ਨੇ। ਸੋ ਮੈਂ ਆਪਣੇ ਜ਼ਿਲ੍ਹੇ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਜਦੋਂ ਵੀ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਵੱਲੋਂ ਸਾਨੂੰ ਸੱਦਾ ਲੱਗਾ ਹੈ, ਅਸੀਂ ਇਨ ਬਿਨ ਪੂਰੀ ਤਨਦੇਹੀ ਦੇ ਨਾਲ ਉਸ ਸੱਦੇ ਨੂੰ ਲਾਗੂ ਕੀਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਸਾਨੂੰ ਹੁਕਮ ਕਰੋਗੇ, ਅਸੀਂ ਤਨਦੇਹੀ ਦੇ ਨਾਲ ਉਸ ਨੂੰ ਨਿਭਾਉਂਦੇ ਹੋਏ ਪੂਰੀ ਜ਼ਿੰਮੇਵਾਰੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।